ਆਜ਼ਾਦੀ ਘੁਲਾਟੀਏ ਪਰਿਵਾਰਾਂ ਦੀ ਗੱਲਬਾਤ ਕਰ ਰਹੇ ਹਾਂ। ਸਾਡੇ ਨਾਲ ਇੱਕ ਹੋਰ ਬਾਪੂ ਜੀ ਨੇ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਹਰਦਿਆਲ ਸਿੰਘ।
ਕਿਹੜਾ ਪਿੰਡ ਆ?
ਪਿੰਡ ਲੰਮੇ।
ਜੀ, ਤੁਸੀਂ ਕਿਹੜੇ ਪਰਿਵਾਰਾਂ ਚੋਂ, ਆਜ਼ਾਦੀ ਘੁਲਾਟੀਏ ਪਰਿਵਾਰਾਂ ਚੋਂ?
ਗਦਰੀ ਪਰਿਵਾਰਾਂ ਚੋਂ।
ਗਦਰੀ ਬਾਬਿਆਂ ਦੇ ਪਰਿਵਾਰ।
ਫਰੀਡਮ ਫਾਈਟਰ ਜਿਹੜੇ ਪਹਿਲੇ ਸੀ।
ਠੀਕ ਹੈ ਜੀ।
ਕੈਨੇਡਾ ਵਾਲੇ।
ਠੀਕ ਹੈ, ਤੁਹਾਡੇ ਬਜ਼ੁਰਗ ਕੌਣ ਸੀਗੇ?
ਬਾਬਾ ਹਰਦਿੱਤ ਸਿੰਘ।
ਹਰਦਿੱਤ ਸਿੰਘ ਜੀ।
ਹਾਂਜੀ।
ਬਹੁਤ ਵੱਡਾ ਨਾਮ ਹੈ ਜੀ, ਸਲਾਮ ਆ ਸਾਡਾ ਉਹਨਾਂ ਨੂੰ। ਤੇ ਤੁਸੀਂ ਅੱਜ ਇੱਥੇ ਆਏ ਹੋ, ਸਰਕਾਰ ਨੇ ਕਿਸੇ ਸਨਮਾਨ ਲਈ ਸੱਦਿਆ ਕਿ ਕਾਹਦੇ ਲਈ ਆਏ ਹੋ?
ਆਹ ਕਾਰਡ ਜਿਹਾ ਦੇ ਦਿੰਦੇ ਆ ਕਿ ਉਹ ਤੇ ਬਾ ਪੂਰੀਆਂ ਦੇ ਦਿੱਤੀਆਂ, ਭਾਰ ਚੁਕਾਤਾ, ਹੋਰ। ਹਾਂ। ਹੋਰ ਕੁਛ ਨਹੀਂ।
ਮਠਿਆਈ ਦਾ ਡੱਬਾ ਤੇ ਇੱਕ ਹਾਰ।
ਹਾਂ, ਬਸ ਇਹ ਆ ਬਈ ਖਾ ਲਿਓ, ਬੱਚੇ ਨੂੰ ਟਿਕਾ ਲਿਓ ਬਈ, ਕਈਆਂ ਦੇ ਹੁਣ ਬੁੱਢਿਆਂ ਨੂੰ ਕੁੱਟਦੇ ਵੀ ਆ ਨਾ, ਅਸੀਂ ਤਾਂ ਬਚੇ ਹੋਏ ਆ। ਬਈ ਮਠਿਆਈ ਦਾ ਡੱਬਾ ਉਹਨਾਂ ਨੂੰ ਦੇ ਦਿਓ, ਉਹ ਟਿਕ ਜਾਣਗੇ।
ਅੱਛਾ, ਤੁਹਾਡੇ ਪਰਿਵਾਰ ਦੇ ਵਿੱਚੋਂ ਐਡੇ ਮਹਾਨ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਗਦਰੀ ਲਹਿਰ ਚਲਾਈ, ਗਦਰੀ ਬਾਬਿਆਂ ਦਾ ਨਾਮ ਲੈਂਦਿਆਂ ਸਾਡਾ ਸਨਮਾਨ ਨਾਲ ਸਿਰ ਝੁਕ ਜਾਂਦਾ, ਠੀਕ ਹੈ ਨਾ? ਉਹਨਾਂ ਦੇ ਪਰਿਵਾਰਾਂ ਨੂੰ ਕੋਈ ਸਰਕਾਰ ਨੇ ਸਹੂਲਤਾਂ ਕੋਈ ਦਿੱਤੀਆਂ ਹੋਣ?
ਕੋਈ ਨਹੀਂ ਦਿੱਤੀ ਹਲੇ ਤੱਕ। ਹਲੇ ਤੱਕ ਤਾਂ ਪੈਨਸ਼ਨ ਨਹੀਂ ਦਿੱਤੀ। ਉਹਨਾਂ ਨੂੰ 20 ਰੁਪਏ ਦਿੱਤੇ ਸੀ। ਹਾਂ। ਕੈਰੋਂ ਨੇ ਆਖਿਆ ਸੀ, ਮੈਂ ਇਹਨਾਂ ਦਾ ਰੂੰਗਾ ਦਿੰਨਾ ਬਾਬਿਆਂ ਨੂੰ। ਉਹ 20 ਰੁਪਏ ਦਿੱਤੇ ਸੀ, ਹਿਸਾਬ ਲਾ ਲਓ ਬਈ। ਉਦੋਂ ਬਾਅਦ ਮੈਨੂੰ ਉਦੋਂ ਲੱਗੀ ਆ ਜਦੋਂ 50 ਰੁਪਏ ਹੋਏ ਆ। ਅੱਛਾ। ਉਹ ਵਿੱਚੇ ਹੀ ਪਈ ਆ। ਮੈਂ ਸ਼ਰਾਬੀ ਸੀ ਉਦੋਂ।
ਠੀਕ ਹੈ।
ਮੈਂ ਮੁੜ ਕੇ ਜਾ ਨਹੀਂ ਸਕਿਆ ਕਿ ਦੂਏ ਦਿਨ ਦਿੰਦੇ ਸੀ ਸੱਦ ਕੇ।
ਕਿਹੜੀ ਜਗ੍ਹਾ?
ਲੁਧਿਆਣੇ।
ਲੁਧਿਆਣੇ।
130 ਦੇ ਕਰੀਬ ਸੀ ਬੰਦੇ ਅਸੀਂ।
ਠੀਕ ਹੈ।
ਦੋ ਸਾਡੇ ਪਿੰਡ ਦੇ ਵੀ ਸੀ। ਅਰਜਨ ਸਿੰਘ, ਤਾਰ ਸਿੰਘ, ਦੋ ਸੀ ਸਾਡੇ ਪਿੰਡ ਦੇ। ਤੇ ਹੁਣ ਤਾਂ ਕੱਟੇ ਹੋਏ ਸੀ, ਪਰ ਅੱਜ ਕੱਲ੍ਹ ਵਿੱਚੇ ਬਣ ਜਾਂਦੇ ਆ। ਹਾਂ। ਉਸ ਕਰਕੇ ਜਾਂਦੀ ਉਦੋਂ ਦੀ ਲੱਗੀ ਹੋਈ ਨਾ, ਮੈਂ ਜਾ ਨਹੀਂ ਸਕਿਆ ਮੁੜ ਕੇ, ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਅੱਛਾ।
ਹਾਂ।
ਤੁਸੀਂ ਕਿਸੇ ਅਫਸਰ ਕੋਲੇ ਗਏ?
ਮੈਂ ਕਹਿੰਦਾ ਇੱਥੇ ਜਿਹੜਾ ਪਹਿਲਾਂ ਤੋਂ ADC ਉਹਦੇ ਕੋਲੇ ਵੀ ਗਏ। ਹਾਂ। ਲੁਧਿਆਣੇ ਵੀ ਉਹ ਜਿਹੜਾ ਪ੍ਰੀਤਮ ਸਿੰਘ ਆ, ਉਹਦੇ ਕੋਲੇ ਵੀ ਗਏ। ਪਰ ਨਹੀਂ। ਉਹੀ ਊੜਾ ਆੜਾ ਮੁੜ ਕੇ।
ਜੀ। ਤੇ ਕਿਸੇ ਪਰਿਵਾਰ ਦੇ ਬੱਚੇ ਨੂੰ ਕੋਈ ਨੌਕਰੀ?
ਨਹੀਂ, ਸਾਡੇ ਤਾਂ ਨਹੀਂ ਹਲੇ ਤਾਂ। ਹੁਣ ਤਾਂ ਕਹਿ ਨਹੀਂ ਸਕਦਾ ਇਹਨਾਂ ਦਿਨਾਂ ਦਾ, ਪਰ ਨਹੀਂ ਹਲੇ।
ਮਤਲਬ ਕਿ ਤੁਹਾਡੇ ਪਰਿਵਾਰ ਦੇ ਕਿਸੇ ਬੱਚੇ ਨੂੰ ਕੋਈ ਸਹੂਲਤ, ਨੌਕਰੀ?
ਮੈਂ ਇਹਦਾ ਭਰਾ ਨੂੰ, ਉਹਦੇ ਭਰਾ ਦੇ ਮੁੰਡੇ ਨੂੰ, ਛੋਟੇ ਨੂੰ, ਉਹਨੂੰ ਪੈਨਸ਼ਨ ਲੱਗੀ ਆ, ਲੱਗਦੀ ਆ। ਮੈਂ ਲੱਗਦੀ ਕਹਿੰਦਾ, ਮੈਨੂੰ ਪੱਕਾ ਪਤਾ ਨਹੀਂ ਕਹਿੰਦਾ। ਹਾਂ, ਉਹਨੂੰ ਲਾਈ ਆ। ਦੇਖ ਕੇ ਵੀ ਇਹ ਤਾਂ ਹੋਰ ਹੈ। ਬਾਕੀ ਜਿਹੜੇ ਗਦਰੀ ਬਾਬੇ ਸੀ, ਉਹ ਪੰਜਾਬ ਇੱਥੇ ਤਹਿਸੀਲ ਚੋਂ ਮੈਂ ਤਾਂ ਵੀ ਹੋਰ ਨਹੀਂ ਸੀ। ਇੱਕ ਕੇਹਰ ਸਿੰਘ ਸੀ, ਇੱਕ ਬਾਬਾ ਹਰਦਿੱਤ ਸਿੰਘ ਸੀ, ਇੱਕ ਕੈਨੇਡਾ ਚੋਂ ਆਏ ਸੀ। ਇੱਕ ਜਹਾਜ਼ ਤਾਂ ਪਈ ਹੈ, ਜ਼ਰੂਰ ਲਿਖਿਓ। ਇੱਕ ਜਹਾਜ਼ ਤਾਂ ਸੀਗਾ ਜਿਹੜਾ ਕਰਤਾਰ ਸਿੰਘ ਸਰਾਭੇ ਵਾਲਾ, ਉਹ 200 ਦਾ ਸੀ। ਜੇ ਇਹ ਬਰਮਾ ਜਾਪਾਨ ਚ ਰਹੇ ਆ, ਇਹ ਸੀ 160 ਬੰਦੇ, ਜਿਨ੍ਹਾਂ ਦੇ ਬਾਬਾ ਹਰਦਿੱਤ ਸਿੰਘ ਮੋਹਰੀ ਸੀ।
ਠੀਕ ਹੈ।
ਹਾਂਜੀ। ਇੱਕ ਜੇ ਸੁਖਾਲੀ ਆਜ਼ਾਦੀ ਨਹੀਂ ਆਈ, ਇਹਨਾਂ ਦੇ ਕੁੱਤਿਆਂ ਨੇ ਖੇਡਾਂ ਬਣਾ ਲਈਆਂ ਇਹਨਾਂ
ਉਹੀ ਗੱਲ ਆ, ਜਿਵੇਂ ਆਜ਼ਾਦੀ ਵਾਸਤੇ ਤੁਹਾਡੇ ਬਜ਼ੁਰਗਾਂ ਨੇ ਵਿਦੇਸ਼ਾਂ 'ਚ ਰਹਿ ਕੇ ਐਡੇ ਐਡੀਆਂ ਗਦਰ ਲਹਿਰਾਂ ਚਲਾਈਆਂ।
ਉਹ ਕਾਰਖਾਨਾ ਹਲੇ ਚੱਲਦਾ ਬਜ਼ੁਰਗਾਂ ਦਾ ਜਿਹੜਾ ਛੱਡ ਕੇ ਆਏ ਸੀ। ਹਾਂ।
ਪਰ ਨਹੀਂ, ਇਹਨਾਂ ਦੇ ਕੋਈ ਸੀ ਨਹੀਂ ਪੈਂਦੀ।
ਪਰ ਆਜ਼ਾਦੀ ਤੋਂ ਬਾਅਦ ਜਿਹੋ ਜਿਹਾ ਹੁਣ ਸਿਸਟਮ ਹੋ ਗਿਆ, ਲੁੱਟ ਖੋਹ ਭ੍ਰਿਸ਼ਟਾਚਾਰ ਵੱਧ ਗਿਆ, ਹੁਣ ਜੀ ਕਿਵੇਂ ਕਰਦਾ ਤੁਹਾਡਾ ਮਨ, ਕੀ ਕਹਿੰਦਾ ਹੈਗਾ?
ਮਨ ਤਾਂ ਕਰਦਾ ਵੀ ਅੰਗਰੇਜ਼ ਹੀ ਚੰਗੇ ਸੀ ਇਦੋਂ ਤਾਂ ਫਿਰ।
ਹਾਂ।
ਹੈਂ? ਉਹ ਅੰਗਰੇਜ਼ਾਂ ਨਾਲ ਤਾਂ ਅਸੀਂ ਥੱਲੇ ਹਾਂ।
ਜਦੋਂ ਅਸੀਂ ਲੋਕਾਂ ਨਾਲ ਗੱਲ ਕਰਦੇ ਹਾਂ, ਲੋਕ ਕਹਿੰਦੇ ਆ, ਇੰਨਾ ਤਾਂ ਅੰਗਰੇਜ਼ਾਂ ਨੇ ਨਹੀਂ ਲੁੱਟਿਆ ਜਿੰਨਾ ਆਹ ਕਾਲੇ ਅੰਗਰੇਜ਼ਾਂ ਨੇ
ਲੁੱਟੇ ਜਾਂਦੇ ਆ। ਬਸ ਬਸ, ਠੀਕ ਆ ਬਾਈ, ਬਿਲਕੁਲ ਸੱਚ ਆ, ਇਹ 'ਚ ਕੋਈ ਝੂਠ ਨਹੀਂ। ਇਉਂ ਆ ਬਈ ਹੁਣ ਗੱਲਾਂ ਤਾਂ ਬਾਹਲੀਆਂ ਕਾਹੇ ਰਹਿ ਨਹੀਂ ਜੇ, ਬਸ ਹੁਣ ਇੰਨਾ ਕੁ ਛੱਡ ਕਰ ਦਿਓ, ਇੰਨਾ ਹੰਭ ਗਿਆ ਮੈਂ ਹੁਣ।
ਜੀ, ਕੋਈ ਗੱਲ ਨਹੀਂ ਬਾਬਾ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਕਦੇ ਤੁਹਾਡੇ ਕੋਲੇ ਪਿੰਡ ਆਵਾਂਗੇ ਲੰਮੇ ਤੇ ਫਿਰ ਗੱਲਾਂ ਬਾਤਾਂ ਕਰਾਂਗੇ ਆਪਾਂ ਲੰਮੀਆਂ, ਤੁਹਾਡੇ ਬਜ਼ੁਰਗਾਂ ਦੀ ਗੱਲਬਾਤ ਤੁਹਾਡੇ ਮੂੰਹੋਂ ਸਾਰੀ ਸੁਣਾਂਗੇ।
ਦੇ ਦਿਆਂਗੇ, ਹਾਲ ਹੀ ਦੇ ਦਿਆਂਗੇ ਲਿਖ ਕੇ। ਹਾਲ ਪਿਆ ਇੱਕ ਲਿਖਿਆ।
ਜੀ।
ਉਹ ਵੀ ਲਿਖਾਇਆ ਕਿ ਉਹ ਥੋੜ੍ਹਾ ਜਿਹਾ ਲਿਖਾਉਂਦੇ, ਉਹਨਾਂ ਨੂੰ ਲੋੜ ਨਹੀਂ ਸੀ।
ਤਾਂ ਦੋਸਤੋ, ਬਾਬਾ ਹਰਦਿੱਤ ਸਿੰਘ ਜੀ ਜਿਹੜੇ, ਬਾਬਾ ਗੁਰਦਿੱਤ ਸਿੰਘ ਜੀ, ਬਾਬਾ ਹਰਦਿੱਤ ਸਿੰਘ ਜੀ ਜਿਹੜੇ ਗਦਰੀ ਲਹਿਰ ਦੇ ਮੋਹਰੀ ਆਗੂਆਂ ਦੇ ਵਿੱਚੋਂ ਇੱਕ ਹੋਏ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨੇ ਬਜ਼ੁਰਗ, ਉਹਨਾਂ ਦੇ ਸੁਪੁੱਤਰ ਨੇ।
ਹਰਦਿੱਤ ਸਿੰਘ, ਹਰਦਿੱਤ।
ਔਰ ਆਪਣੇ ਆਪ ਦੇ ਵਿੱਚ ਵੱਡੀ ਮਾਣ ਵਾਲੀ ਗੱਲ ਆ ਕਿ ਹਾਲੇ ਤੱਕ ਇਹ ਜਿਹੜਾ ਸਹੀ ਸਲਾਮਤ ਨੇ, ਗੁਰੂ ਮਹਾਰਾਜ ਦੀ ਕਿਰਪਾ। ਪਰ ਦੁਖਾਂਤ ਦੀ ਗੱਲ ਆ, ਜਿਹੜੀ ਵੱਡੀ ਦੁੱਖ ਦੀ ਗੱਲ ਆ, ਸ਼ਰਮ ਦੀ ਗੱਲ ਆ ਕਿ ਸਰਕਾਰਾਂ ਨੇ ਇਹਨਾਂ ਪਰਿਵਾਰਾਂ ਦੀ ਕੋਈ ਪੁੱਛ ਪੜਤਾਲ ਨਹੀਂ ਕੀਤੀ ਤੇ ਹਾਲੇ ਤੱਕ ਇਹਨਾਂ ਦੀ ਪੈਨਸ਼ਨ ਤੱਕ ਨਹੀਂ ਲੱਗੀ ਹੈ। ਸੋ ਇਹ ਤਸਵੀਰਾਂ ਨੇ 69 ਸਾਲਾਂ ਬਾਅਦ ਵੀ ਅਸਲ ਤਸਵੀਰ ਕੀ ਆ ਸਾਡੇ ਦੇਸ਼ ਦੀ, ਉਹ ਤੁਹਾਡੇ ਰੂਬਰੂ ਕਰ ਰਹੇ ਹਾਂ। ਸੋ ਜੁੜੇ ਰਹੋ, ਕੈਮਰਾਮੈਨ ਕੁਲਜੀਤ ਨਾਲ ਜਗਰਾਉਂ ਤੋਂ ਮੈਂ ਹਰਜਿੰਦਰ ਸਿੱਧੂ।
ਉਹਨੂੰ ਮੈਂ ਆਖਿਆ ਜਿਹੜਾ ਬੋਲਦਾ, ਮੈਂ ਭਾਈ ਗਦਰੀ ਬਾਬੇ ਵੀ ਕਹਿ ਲਾ, ਉਹਨਾਂ ਤੋਂ ਕਿਉਂ ਡਰ ਲੱਗਦਾ ਸਾਨੂੰ?
ਹਾਂ।
ਉਹਨਾਂ ਨੂੰ ਡਰ ਲੱਗਦਾ, ਇਹਨਾਂ ਨੂੰ ਨਾਂ ਨਹੀਂ।
ਕੀ ਕਹਿੰਦੇ ਫਿਰ, ਕੀ ਕਹਿੰਦੇ?
ਨਹੀਂ ਬੋਲਿਆ ਨਹੀਂ, ਫਿਰ ਮੈਂ ਬਾਹਲਾ ਖੜਿਆ ਨਹੀਂ ਉਹਦੇ ਕੋਲੇ। ਕਿਉਂ ਇਹ ਜਿਹੜੇ ਸਿਸਟਮ ਇਹਨਾਂ ਦਾ ਬਣਾਇਆ ਹੋਇਆ ਨਾ, ਪੈਸੇ ਦਿਓ ਗਦਰੀ ਬਣ ਜਾਓ। ਮੈਂ ਲੁਧਿਆਣੇ ਦਾ ਵੀ ਦੇਖਿਆ, ਉੱਥੇ ਨਾ ਤੂੰ ਪੰਜ ਬੰਦੇ ਲੈ ਜਾ, ਗਦਰੀ ਬਣ ਗਿਆ। ਖਾਲਾ ਜੀ ਦਾ ਵਾੜਾ ਨਹੀਂ ਗਦਰੀ ਬਣਨਾ। ਇੱਕ ਘਾਣੀ ਰੋਜ਼ ਕੱਢਦੇ ਸੀ ਕਾਲੇ ਪਾਣੀ।
ਸਹੀ ਆ।
ਫਿਰ ਜਾ ਕੇ ਰੋਟੀ ਮਿਲਦੀ ਸੀ। 15 ਕਿੱਲੋ ਦੀ ਘਾਣੀ ਕੱਢਣੀ ਕੋਹਲੂ ਚ।
ਬਹੁਤ ਵੱਡੀ ਗੱਲ ਆ।
ਤੇ ਹਿਸਾਬ ਲਾ ਲੈ, ਇਦੋਂ ਪਰੇ ਸਜ਼ਾ ਕੀ ਹੋਊਗੀ? ਕਿਉਂ ਆ ਬਾਈ?
ਆਵਾਂਗੇ ਬਾਬਾ ਜੀ ਲੰਮੇ ਤੁਹਾਡੇ ਕੋਲੇ। ਧੰਨਵਾਦ।